ਇਹ ਸਭ ਝੂਠ ਫਰੇਬ ਪੰਜਾਬ 'ਚ ਫੈਲਾਈ ਜਾਂਦੇ ਨੇ। ਇਹ ਏਜੰਸੀਆਂ ਦੇ ਬੰਦੇ ਨੇ, ਏਜੰਸੀਆਂ ਦੇ ਪਲਾਂਟ ਕੀਤੇ ਹੋਏ ਨੇ। ਜਦੋਂ ਅਜਨਾਲੇ ਥਾਣੇ ਦਾ ਵਾਕਿਆ ਹੋਇਆ, ਉਦੋਂ ਵੀ ਜਿਹੜਾ ਹਰੀਨੋ ਸੀ ਉਹਨਾਂ ਦੇ ਨਾਲ ਸੀ। ਇਸ ਲਈ ਜਿਹੜਾ ਅੰਮ੍ਰਿਤਪਾਲ ਸਿੰਘ ਦਾ ਦੂਰੋਂ ਨੇੜਿਓਂ ਵੀ ਉਹਦੇ ਨਾਲ ਤੁਰਦਾ ਫਿਰਦਾ ਸੀ ਜਾਂ ਕਿਤੇ ਮਿਲਿਆ ਸੀ, ਉਹ ਸਮੁੱਚੇ ਪੰਜਾਬ ਚੋਂ, ਹਰਿਆਣੇ ਚੋਂ, ਬਾਹਰਲੀਆਂ ਸਟੇਟਾਂ ਚੋਂ ਪੁਲਿਸ ਨੇ ਬੰਦੇ ਚੱਕ ਲਏ ਸੀ, ਤੇ ਹਰੀਨੋ ਨੂੰ ਕਿਉਂ ਨਹੀਂ ਫੜਿਆ?
ਜਿਸ ਤਰੀਕੇ ਨਾਲ ਤੁਸੀਂ ਇਲਜ਼ਾਮ ਲਾਏ ਕਿ ਹਰੀਨੌ ਤੇ ਕਿ ਏਜੰਸੀਆਂ ਦੇ ਬੰਦੇ ਨੇ ਜਾਂ ਹੋਰ ਉਹਨਾਂ ਦੇ ਆਲੇ ਦੁਆਲੇ ਘੁੰਮਣ ਵਾਲੇ, ਇਸੇ ਤਰੀਕੇ ਦੇ ਵਿਰੋਧੀ ਇਲਜ਼ਾਮ ਲਾਉਂਦੇ ਨੇ ਤੁਹਾਡੇ ਤੇ ਕਿ ਅੰਮ੍ਰਿਤਪਾਲ ਤਾਂ ਖੁਦ ਏਜੰਸੀਆਂ ਦੇ ਬੰਦੇ ਨੇ। ਤੇ
ਕਿ ਜਿਹੜਾ ਅੰਮ੍ਰਿਤਪਾਲ ਸਿੰਘ ਨੂੰ ਜਿਸ ਕਿਸੇ ਨੇ ਪਾਣੀ ਦਾ ਗਲਾਸ ਵੀ ਪਿਆਤਾ, ਉਹਨੂੰ ਕਿਤੇ ਖਾਲਸਾ ਵਹੀਰ ਦੇ ਟਾਈਮ ਉਹਨੂੰ ਕਿਤੇ ਉਦਾਂ ਫਤਿਹ ਵੀ ਬੁਲਾਤੀ ਹੈ, ਉਹ ਬੰਦੇ ਵੀ ਪੁਲਿਸ ਨੇ ਚੱਕ ਚੱਕ ਕੇ ਉਹਨਾਂ ਤੇ ਕੇਸ ਪਾਤੇ ਤੇ ਉਹਨਾਂ ਨੂੰ ਜੇਲ੍ਹਾਂ 'ਚ ਰੱਖਿਆ। ਜਿਹੜੇ ਭਾਈ ਹਰੀਨੋ ਵਰਗੇ ਨੇ, ਤਲਵਾੜੇ ਵਰਗੇ ਨੇ, ਇਹ ਆਰਾਮ ਨਾਲ ਘਰੇ ਬੈਠੇ ਉੱਥੇ ਬਕਵਾਸ ਕਰੀ ਜਾਂਦੇ ਨੇ। ਇਹਨਾਂ
ਅੰਮ੍ਰਿਤਪਾਲ ਹੋਰੀ ਸਿੱਖ ਰਾਜ ਦੀ ਗੱਲ ਕਰਦੇ ਸੀ, ਖਾਲਸਾ ਰਾਜ ਦੀ ਗੱਲ ਕਰਦੇ ਸੀ, ਪਰ ਜਦ ਤੁਸੀਂ ਰਾਜਨੀਤਿਕ ਪਾਰਟੀ ਦੇ ਤੌਰ ਤੇ ਵਿਚਰ ਰਹੇ ਹੋ ਤੇ ਉਹ ਕਹਿੰਦੇ ਕਿ ਤੁਸੀਂ ਯੂ ਟਰਨ ਮਾਰ ਗਏ, ਕਿ ਤੁਸੀਂ ਤਾਂ ਖਾਲਿਸਤਾਨ ਦੀ ਗੱਲ ਕਰਦੇ ਸੀ, ਸਿੱਖਾਂ ਦੇ ਆਪਣੇ ਰਾਜ ਦੀ ਗੱਲ ਕਰਦੇ ਸੀ, ਹੁਣ ਕਹਿੰਦੇ ਤੁਸੀਂ ਸਰਕਾਰਾਂ ਬਣਾਉਣ ਵੱਲ ਤੁਰ ਪਏ ਤੇ ਸਹੁੰ ਵੀ ਕਹਿੰਦੇ ਉਸੇ ਸੰਵਿਧਾਨ ਦੀ ਤੁਸੀਂ ਖਾਧੀ ਹੈ ਜਿਹੜੇ ਸੰਵਿਧਾਨ ਨੂੰ ਤੁਸੀਂ ਮੰਨਦੇ ਨਹੀਂ ਸੀ।
ਜਿਹੜੇ ਕੰਟਰੀ 'ਚ ਰਹਿਣਾ ਤੁਸੀਂ, ਜੇ ਉੱਥੇ ਤੁਸੀਂ ਇਲੈਕਸ਼ਨ ਲੜਨੇ ਨੇ ਤੇ ਤੁਹਾਨੂੰ ਉਹਦੇ ਸੰਵਿਧਾਨ ਦੇ ਥੱਲੇ ਰਹਿ ਕੇ ਹੀ ਲੜਨਾ ਪੈਣਾ। ਬਾਦਲ ਗਰੁੱਪ ਨੇ ਤੇ ਟੌਹੜੇ ਗਰੁੱਪ ਨੇ ਬੜੀ ਚਲਾਕੀ ਨਾਲ ਜਿਹੜਾ ਉਹ ਸਾਰੀਆਂ ਪਾਰਟੀਆਂ ਤੋਂ ਮਾਨ ਨੂੰ ਵੀ ਰਲਾ ਲਿਆ ਨਾਲ, ਫੈਡਰੇਸ਼ਨ ਨੂੰ ਵੀ ਨਾਲ ਰਲਾ ਲਿਆ ਤੇ ਉਹ ਇਲੈਕਸ਼ਨ ਦਾ ਬਾਈਕਾਟ ਕਰਾ।
ਤੁਸੀਂ ਕਿਹਾ ਕਿ ਸਤਾਈ 'ਚ ਸਾਡੀ ਸਰਕਾਰ ਬਣਨ ਜਾ ਰਹੀ ਹੈ, ਅਕਾਲੀ ਦਲ ਬਾਦਲ ਕਹਿੰਦਾ ਸਾਡੀ ਬਣਨ ਜਾ ਰਹੀ ਹੈ, ਬੀਜੇਪੀ ਵਾਲੇ ਕਹਿੰਦੇ ਸਾਡੀ ਬਣਨ ਜਾ ਰਹੀ ਹੈ, ਕਾਂਗਰਸ ਵਾਲੇ ਕਹਿੰਦੇ ਸਾਡੀ ਤਾਂ ਵੱਟਤੀ ਪਈ ਹੈ, ਤੇ ਇੰਨੀਆਂ ਸਰਕਾਰਾਂ ਪੰਜਾਬ ਦੇ ਵਿੱਚ ਬਣ ਗਈਆਂ ਕਿਵੇਂ? ਤੇ ਤੁਸੀਂ ਕਹਿ ਰਹੇ ਹੋ ਕਿ ਉੱਨੀ ਸੌ ਨੜਿੰਨਵੇਂ ਦੇ ਵਿੱਚ ਜੋ ਹੋਇਆ ਉਹ ਦੁਬਾਰਾ ਪੰਜਾਬ ਦੇ ਵਿੱਚ ਹਿਸਟਰੀ ਰਿਪੀਟ ਹੋਏਗੀ। ਅਕਾਲੀ ਦਲ ਵਾਰਿਸ ਤੇ ਇਲਜ਼ਾਮ ਲੱਗ ਰਹੇ ਨੇ ਕਿ ਹਰੀਨੌ ਦੇ ਕਤਲ ਦੇ ਇਲਜ਼ਾਮ ਲੱਗੇ ਨੇ, ਪੈਸੇ ਦੇ ਲੈਣ ਦੇਣ ਨੂੰ ਲੈ ਕੇ ਵੀ ਇਲਜ਼ਾਮ ਲੱਗ ਰਹੇ ਨੇ। ਇਸ ਦੌਰਾਨ ਅਕਾਲੀ ਦਲ ਵਾਰਿਸ ਪੰਜਾਬ ਦੇ ਸੀਨੀਅਰ ਆਗੂ ਜਸਵਿੰਦਰ ਸਿੰਘ ਡਰੌਲੀ ਸਾਡੇ ਨਾਲ ਮੌਜੂਦ ਨੇ। ਸਰ, ਜਿਸ ਤਰੀਕੇ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਚਰਚਾ ਚੱਲ ਰਹੀ ਹੈ ਕਿ ਹਰੀਨੌ ਜਿਹੜੇ ਕਿ ਅੰਮ੍ਰਿਤਪਾਲ ਹੋਰਾਂ ਦੇ ਸਾਥੀ ਤੇ ਤੇ ਉਸ ਤੋਂ ਬਾਅਦ ਉਹਨਾਂ ਦਾ ਕਤਲ ਹੁੰਦਾ ਤੇ ਉਹਨਾਂ ਦੇ ਕਤਲ ਦਾ ਇਲਜ਼ਾਮ ਤੁਹਾਡੀ ਪਾਰਟੀ ਉੱਤੇ, ਅੰਮ੍ਰਿਤਪਾਲ ਹੋਰਾਂ ਉੱਤੇ ਲੱਗਦਾ ਤੇ ਕੁਝ ਪੈਸਿਆਂ ਦਾ ਲੈਣ ਦੇਣ ਨੂੰ ਲੈ ਕੇ ਵੀ ਗੱਲਾਂ ਬਾਹਰ ਆਉਂਦੀਆਂ ਨੇ, ਉਸ ਦੇ ਉਸ ਬਾਰੇ ਤੁਸੀਂ ਕੀ ਕਹੋਗੇ?
ਇਹ ਜੀ ਮੈਂ ਵੀ ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਹੀ ਸੁਣਿਆ ਸੀ ਕਿ ਹਰੀਨੋ ਦਾ ਜਿਹੜਾ ਬ੍ਰਦਰ ਹੈ ਉਹ ਬੋਲ ਰਿਹਾ ਸੀ ਕਿ ਅਸੀਂ ਜੀ ਪੈਸੇ ਲੈਣੇ ਸੀ, ਮੈਂ ਅੰਮ੍ਰਿਤਪਾਲ ਨਾਲ ਗੱਲ ਕਰੀ ਸੀ, ਉਹਨੇ ਜੀ ਮੈਨੂੰ ਐ ਕਿਹਾ, ਅੰਮ੍ਰਿਤਪਾਲ ਨੂੰ ਮੈਂ ਇਦਾਂ ਕਿਹਾ। ਇਹ ਸਭ ਝੂਠ ਫਰੇਬ ਪੰਜਾਬ 'ਚ ਫੈਲਾਈ ਜਾਂਦੇ ਨੇ। ਇਹ ਏਜੰਸੀਆਂ ਦੇ ਬੰਦੇ ਨੇ, ਏਜੰਸੀਆਂ ਦੇ ਪਲਾਂਟ ਕੀਤੇ ਹੋਏ ਨੇ। ਜਦੋਂ ਕਿ ਜਿਹੜਾ ਹਰੀਨੋ ਹੈ, ਜਦੋਂ ਭਾਈ ਅੰਮ੍ਰਿਤਪਾਲ ਸਿੰਘ ਪੰਜਾਬ 'ਚ ਆਏ ਨੇ ਤੇ ਉਹਨਾਂ ਦੇ ਨਾਲ ਹੀ ਇਹ ਵਿਚਰਦਾ ਰਿਹਾ, ਉਹਨਾਂ ਦਾ ਰਾਈਟ ਹੈਂਡ ਬਣ ਕੇ, ਉਹਨਾਂ ਦਾ ਸਪੋਕਸਮੈਨ ਬਣ ਕੇ ਇਹ ਵਿਚਰਦਾ ਸੀ ਉਹਨਾਂ ਦੇ ਨਾਲ, ਹਰ ਟਾਈਮ ਉਹਨਾਂ ਦੇ ਨਾਲ ਰਹਿੰਦਾ ਸੀ। ਜਦੋਂ ਅਜਨਾਲੇ ਥਾਣੇ ਦਾ ਵਾਕਿਆ ਹੋਇਆ, ਉਦੋਂ ਵੀ ਜਿਹੜਾ ਹਰੀਨੋ ਸੀ ਉਹਨਾਂ ਦੇ ਨਾਲ ਸੀ। ਉਸ ਕਾਂਡ ਤੋਂ ਬਾਅਦ ਇਹ ਹਰੀਨੋ ਆ ਕੇ ਘਰੇ ਬੈਠ ਗਿਆ, ਘਰ ਆਪਦੇ ਰਿਹਾ, ਇਹਨੂੰ ਕਿਸੇ ਨੇ ਨਹੀਂ ਬੁਲਾਇਆ, ਨਾ ਇਹਦੇ ਪਰਿਵਾਰਕ ਮੈਂਬਰ ਨੂੰ ਕਿਸੇ ਨੇ ਬੁਲਾਇਆ, ਸਾਰਾ ਪਰਿਵਾਰ ਇਹ ਆਪਦੇ ਘਰ 'ਚ ਹੀ ਬੈਠਾ ਰਿਹਾ। ਇਸ ਲਈ ਜਿਹੜਾ ਅੰਮ੍ਰਿਤਪਾਲ ਸਿੰਘ ਦਾ ਦੂਰੋਂ ਨੇੜਿਓਂ ਵੀ ਉਹਦੇ ਨਾਲ ਤੁਰਦਾ ਫਿਰਦਾ ਸੀ ਜਾਂ ਕਿਤੇ ਮਿਲਿਆ ਸੀ, ਉਹ ਸਮੁੱਚੇ ਪੰਜਾਬ 'ਚੋਂ, ਹਰਿਆਣੇ 'ਚੋਂ, ਬਾਹਰਲੀਆਂ ਸਟੇਟਾਂ 'ਚੋਂ ਪੁਲਿਸ ਨੇ ਬੰਦੇ ਚੱਕ ਲਏ ਸੀ, ਤੇ ਹਰੀਨੋ ਨੂੰ ਕਿਉਂ ਨਹੀਂ ਫੜਿਆ? ਇਸ ਲਈ ਇੱਥੋਂ ਸਾਫ਼ ਪਤਾ ਲੱਗਦਾ ਕਿ ਏਜੰਸੀਆਂ ਨੇ ਆਪਦਾ ਬੰਦਾ ਸੀ ਉਹਨਾਂ ਦਾ, ਇਹ ਉਹਦੇ ਨਾਲ ਫਿੱਟ ਕੀਤਾ ਸੀ ਤੇ ਉਹਨੂੰ ਨਾਲ ਰੱਖਿਆ। ਜਦੋਂ ਉਹ ਥਾਣੇ ਵਾਲਾ ਕਾਂਡ ਹੋ ਗਿਆ ਤੇ ਉਦੋਂ ਬਾਅਦ ਇਹਨੂੰ ਕਹਿਤਾ ਵੀ ਤੇਰਾ ਕੰਮ ਹੁਣ ਮੁੱਕ ਗਿਆ, ਤੂੰ ਆਪਦੇ ਘਰੇ ਬੈਠ। ਇਸ ਲਈ ਇਹ ਫਜ਼ੂਲ ਦੀਆਂ ਗੱਲਾਂ ਬਾਤਾਂ ਨੇ, ਇਹਦੇ 'ਚ ਭਾਈ ਹਰੀਨੋ ਦਾ ਕੋਈ ਵੀ ਲੈਣਾ ਦੇਣਾ, ਭਾਈ ਅੰਮ੍ਰਿਤਪਾਲ ਸਿੰਘ ਦਾ ਕੋਈ ਲੈਣਾ ਦੇਣਾ ਨਹੀਂ ਹੈ।
ਜਿਸ ਤਰੀਕੇ ਨਾਲ ਤੁਸੀਂ ਇਲਜ਼ਾਮ ਲਾਏ ਕਿ ਹਰੀਨੌ ਤੇ ਕਿ ਏਜੰਸੀਆਂ ਦੇ ਬੰਦੇ ਨੇ ਜਾਂ ਹੋਰ ਉਹਨਾਂ ਦੇ ਆਲੇ ਦੁਆਲੇ ਘੁੰਮਣ ਵਾਲੇ, ਇਸੇ ਤਰੀਕੇ ਦੇ ਵਿਰੋਧੀ ਇਲਜ਼ਾਮ ਲਾਉਂਦੇ ਨੇ ਤੁਹਾਡੇ ਤੇ ਕਿ ਅੰਮ੍ਰਿਤਪਾਲ ਤਾਂ ਖੁਦ ਏਜੰਸੀਆਂ ਦੇ ਬੰਦੇ ਨੇ ਤੇ ਧਰੂਵੀਕਰਨ ਦੇ ਕਰਨ ਦੇ ਲਈ ਪੰਜਾਬ ਦੇ ਵਿੱਚ ਉਤਰੇ ਨੇ, ਇੱਕ ਪਾਸੜ ਵੋਟਾਂ ਜਿਹੜੀਆਂ ਬੀਜੇਪੀ ਲਿਜਾ ਸਕੇ ਜਾਂ ਜਿਹੜੇ ਪੰਜਾਬ ਵਿਰੋਧੀ ਗਤੀਵਿਧੀਆਂ ਦੇ ਵਿੱਚ ਉਹ ਸ਼ਾਮਲ ਰਹੇ ਨੇ, ਤਾਂ ਹੀ ਕਹਿੰਦੇ ਕਿ ਪੰਜਾਬ ਨੂੰ ਖਤਰਾ ਹੈ, ਪੰਜਾਬ ਦੇ ਵਿੱਚ ਮਾਹੌਲ ਖਰਾਬ ਹੋ ਸਕਦਾ ਹੈ, ਇਸੇ ਕਾਰਨ ਉਹਨਾਂ ਉੱਤੇ ਕਾਰਵਾਈ ਹੋਈ ਹੈ, ਇਹ ਸਰਕਾਰ ਦਾ ਤਰਕ ਹੈ।
ਦੇਖੋ, ਇਹ ਏਜੰਸੀਆਂ ਦਾ ਬੰਦਾ ਕੌਣ ਹੈ ਕੌਣ ਨਹੀਂ, ਇਹ ਤਾਂ ਹੁਣ ਆਪਾਂ ਸਾਰਿਆਂ ਨੇ ਦੇਖ ਹੀ ਲਿਆ ਕਿ ਜਿਹੜਾ ਅੰਮ੍ਰਿਤਪਾਲ ਸਿੰਘ ਨੂੰ ਜਿਸ ਕਿਸੇ ਨੇ ਪਾਣੀ ਦਾ ਗਲਾਸ ਵੀ ਪਿਆਤਾ, ਉਹਨੂੰ ਕਿਤੇ ਖਾਲਸਾ ਵਹੀਰ ਦੇ ਟਾਈਮ ਉਹਨੂੰ ਕਿਤੇ ਉਦਾਂ ਫਤਿਹ ਵੀ ਬੁਲਾਤੀ ਹੈ, ਉਹ ਬੰਦੇ ਵੀ ਪੁਲਿਸ ਨੇ ਚੱਕ ਚੱਕ ਕੇ ਉਹਨਾਂ ਤੇ ਕੇਸ ਪਾਤੇ ਤੇ ਉਹਨਾਂ ਨੂੰ ਜੇਲ੍ਹਾਂ 'ਚ ਰੱਖਿਆ। ਜਿਹੜੇ ਭਾਈ ਹਰੀਨੋ ਵਰਗੇ ਨੇ, ਤਲਵਾੜੇ ਵਰਗੇ ਨੇ, ਇਹ ਆਰਾਮ ਨਾਲ ਘਰੇ ਬੈਠੇ ਉੱਥੇ ਬਕਵਾਸ ਕਰੀ ਜਾਂਦੇ ਨੇ, ਇਹਨਾਂ ਨੂੰ ਕਿਸੇ ਨੇ ਪੁੱਛਿਆ ਨਹੀਂ, ਉਲਟਾ ਸਗੋਂ ਇਹਨਾਂ ਨੂੰ ਗਨਮੈਨ ਦਿੱਤੇ ਹੋਏ ਨੇ ਵੀ ਲਓ ਫੜੋ, ਤੁਹਾਡੀ ਹਿਫਾਜ਼ਤ ਵਾਸਤੇ ਅਸੀਂ ਤੁਹਾਨੂੰ ਗਨਮੈਨ ਦਿੰਨੇ ਆ। ਇਸ ਲਈ ਲੋਕ ਜਿਹੜੇ ਪੰਜਾਬ ਦੇ ਨੇ ਉਹ ਬਹੁਤ ਸਿਆਣੇ ਨੇ, ਬੜਾ ਸਾਰਾ ਕੁਝ ਉਹ ਸਮਝਦੇ ਨੇ। ਉਹਨਾਂ ਨੂੰ ਅੱਜ ਕੱਲ੍ਹ ਜਿਹੜਾ ਨੌਜਵਾਨ ਹੈ ਉਹ ਪੜ੍ਹਿਆ ਲਿਖਿਆ, ਇਹ ਸਭ ਜਾਣਦਾ। ਇਸ ਲਈ ਇਹ ਜਿੰਨਾ ਮਰਜ਼ੀ ਰੌਲਾ ਪਾਈ ਜਾਣ, ਜਿੰਨਾ ਮਰਜ਼ੀ ਕੂੜ ਪ੍ਰਚਾਰ ਕਰੀ ਜਾਣ, ਇਹਨਾਂ ਨੂੰ ਦੋ ਹਜ਼ਾਰ ਸਤਾਈ ਚ ਲੋਕਾਂ ਨੇ ਸਬਕ ਸਿਖਾ ਦੇਣਾ ਹੈ।
ਅੱਛਾ, ਇੱਕ ਇੱਕ ਚੀਜ਼ ਹੋਰ ਦੇਖਣ ਨੂੰ ਮਿਲਦੀ ਹੈ ਕਿ ਅੰਮ੍ਰਿਤਪਾਲ ਹੋਰੀ ਸਿੱਖ ਰਾਜ ਦੀ ਗੱਲ ਕਰਦੇ ਸੀ, ਖਾਲਸਾ ਰਾਜ ਦੀ ਗੱਲ ਕਰਦੇ ਸੀ, ਪਰ ਜਦ ਤੁਸੀਂ ਰਾਜਨੀਤਿਕ ਪਾਰਟੀ ਦੇ ਤੌਰ ਤੇ ਵਿਚਰ ਰਹੇ ਹੋ ਤੇ ਉਹ ਕਹਿੰਦੇ ਕਿ ਤੁਸੀਂ ਯੂ ਟਰਨ ਮਾਰ ਗਏ, ਕਿ ਤੁਸੀਂ ਤਾਂ ਖਾਲਿਸਤਾਨ ਦੀ ਗੱਲ ਕਰਦੇ ਸੀ, ਸਿੱਖਾਂ ਦੇ ਆਪਣੇ ਰਾਜ ਦੀ ਗੱਲ ਕਰਦੇ ਸੀ, ਹੁਣ ਕਹਿੰਦੇ ਤੁਸੀਂ ਸਰਕਾਰਾਂ ਬਣਾਉਣ ਵੱਲ ਤੁਰ ਪਏ ਤੇ ਸਹੁੰ ਵੀ ਕਹਿੰਦੇ ਉਸੇ ਸੰਵਿਧਾਨ ਦੀ ਤੁਸੀਂ ਖਾਧੀ ਹੈ ਜਿਹੜੇ ਸੰਵਿਧਾਨ ਨੂੰ ਤੁਸੀਂ ਮੰਨਦੇ ਨਹੀਂ ਸੀ।
ਨਹੀਂ ਨਹੀਂ, ਇਹ ਗੱਲ ਨਹੀਂ ਹੈ ਜੀ। ਦੇਖੋ, ਜਿਹੜੇ ਕੰਟਰੀ 'ਚ ਰਹਿਣਾ ਤੁਸੀਂ, ਜੇ ਉੱਥੇ ਤੁਸੀਂ ਇਲੈਕਸ਼ਨ ਲੜਨੇ ਨੇ ਤੇ ਤੁਹਾਨੂੰ ਉਹਦੇ ਸੰਵਿਧਾਨ ਦੇ ਥੱਲੇ ਰਹਿ ਕੇ ਹੀ ਲੜਨਾ ਪੈਣਾ। ਹਾਂਜੀ, ਉਹਦੇ ਸੰਵਿਧਾਨ ਦੇ ਨਾਲ ਚੱਲ ਕੇ ਹੀ ਤੁਹਾਨੂੰ ਇਲੈਕਸ਼ਨ ਲੜਨੇ ਪੈਣੇ। ਬਾਅਦ ਤੁਸੀਂ ਆਪਦੀ ਕਿੱਦਾਂ ਦੀ ਗੱਲ ਕਰਦੇ ਹੋ, ਕੀ ਕਰਦੇ ਹੋ, ਤਾਂ ਬਾਅਦ ਦੀਆਂ ਗੱਲਾਂ ਨੇ, ਪਰ ਜਦੋਂ ਇਲੈਕਸ਼ਨ ਲੜਨਾ ਤੁਹਾਨੂੰ, ਅਸੀਂ ਵੇਖੋ ਇਕਾਨਵੇਂ ਚ ਮੈਂ ਫੈਡਰੇਸ਼ਨ ਵੱਲੋਂ ਇਲੈਕਸ਼ਨ ਲੜਿਆ, ਫੈਡਰੇਸ਼ਨ ਨੇ ਇਲੈਕਸ਼ਨ ਲੜਿਆ ਡਟ ਕੇ। ਉਹ ਇੱਕ ਦਿਨ ਪਹਿਲਾਂ ਵੋਟਾਂ ਨੇ ਜਿਹੜੀਆਂ ਕੈਂਸਲ ਹੋ ਗਈਆਂ ਸੀ। ਉਦੋਂ ਵੀ ਜਿਹੜੀਆਂ ਖਾੜਕੂ ਜਥੇਬੰਦੀਆਂ ਸੀ, ਉਹ ਸਾਡਾ ਵਿਰੋਧ ਕਰਦੀਆਂ ਸੀ ਵੀ ਤੁਸੀਂ ਇਲੈਕਸ਼ਨ ਕਿਉਂ ਲੜਿਆ, ਅਸੀਂ ਤੁਹਾਨੂੰ ਇਲੈਕਸ਼ਨ ਲੜਨ ਨਹੀਂ ਦੇਣਾ, ਜਦੋਂ ਕਿ ਪੱਚੀ ਤੀਹ ਕੈਂਡੀਡੇਟ ਸੀ ਜਿਹੜੇ ਪੰਜਾਬ 'ਚ ਉਹਨਾਂ ਮਾਰਤੇ ਸੀ। ਪਰ ਉਹ ਇਲੈਕਸ਼ਨ ਸੀ ਜਿਹੜੇ ਇੱਕ ਦਿਨ ਬਾਅਦ ਕੈਂਸਲ ਹੋ ਗਏ। ਫਿਰ ਉਸ ਤੋਂ ਬਾਅਦ ਬਾਨਵੇਂ ਦੇ ਇਲੈਕਸ਼ਨ ਆ ਗਏ। ਉਹਦੇ 'ਚ ਬਾਦਲ ਗਰੁੱਪ ਨੇ ਤੇ ਟੌਹੜੇ ਗਰੁੱਪ ਨੇ ਬੜੀ ਚਲਾਕੀ ਨਾਲ ਜਿਹੜਾ ਉਹ ਸਾਰੀਆਂ ਪਾਰਟੀਆਂ ਤੋਂ ਮਾਨ ਨੂੰ ਵੀ ਰਲਾ ਲਿਆ ਨਾਲ, ਫੈਡਰੇਸ਼ਨ ਨੂੰ ਵੀ ਨਾਲ ਰਲਾ ਲਿਆ ਤੇ ਉਹ ਇਲੈਕਸ਼ਨ ਦਾ ਬਾਈਕਾਟ ਕਰਾਤਾ, ਜਦੋਂ ਕਿ ਫੈਡਰੇਸ਼ਨ ਚਾਹੁੰਦੀ ਸੀ ਕਿ ਆਪਾਂ ਇਲੈਕਸ਼ਨ ਲੜੀਏ। ਉਹ ਵੇਖੋ, ਇਲੈਕਸ਼ਨ ਦਾ ਬਾਈਕਾਟ ਦਾ ਖਮਿਆਜਾ ਅਸੀਂ ਅੱਜ ਤੱਕ ਭੁਗਤ ਰਹੇ ਹਾਂ। ਉਸ ਤੋਂ ਬਾਅਦ ਬੇਅੰਤ ਸਿੰਘ ਸਰਕਾਰ ਬਣੀ ਕਾਂਗਰਸ ਦੀ, ਇਕੱਲੇ ਉਹ ਇਲੈਕਸ਼ਨ ਲੜੇ, ਉਹਨਾਂ ਨੇ ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਵੋਟ ਪਾ ਕੇ ਸਰਕਾਰ ਬਣਾ ਲਈ। ਤੇ ਜਿੰਨੇ ਪੰਜਾਬ 'ਚ ਖਾੜਕੂ ਸੀ ਜਿਹੜੇ ਕਹਿੰਦੇ ਸੀ ਵੀ ਆਪਾਂ ਨੂੰ ਇਲੈਕਸ਼ਨ ਨਹੀਂ ਲੜਨਾ ਚਾਹੀਦਾ, ਉਹ ਦਿਨਾਂ 'ਚ ਉਹਨਾਂ ਖਤਮ ਕਰਤੇ, ਮਿੰਟੋ ਮਿੰਟੀ ਉਹਨਾਂ ਨੇ ਸਾਰਿਆਂ ਨੂੰ ਸ਼ਹੀਦ ਕਰਤਾ। ਇਸ ਲਈ ਜਿਹੜਾ ਵੇਖੋ, ਰਾਜ ਬਿਨਾਂ ਨਾ ਧਰਮ ਚਲੇ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ। ਜੇ ਸਾਡੇ ਕੋਲ ਰਾਜ ਭਾਗ ਹੋਏਗਾ, ਅਸੀਂ ਆਪਦੀ ਸਿੱਖੀ ਦੀ, ਆਪਦੀ ਪੰਜਾਬੀਅਤ ਦੀ, ਆਪਦੇ ਪਾਣੀਆਂ ਦੀ, ਆਪਦੀ ਕੋਈ ਬਿਜਲੀ ਦੀ, ਆਪਦੇ ਪੰਜਾਬ ਦੇ ਹੋਰ ਭਲੇ ਦੀ ਗੱਲ ਕਰ ਸਕਦੇ ਹਾਂ। ਜਦੋਂ ਸਾਡੇ ਕੋਲ ਪਾਵਰ ਹੀ ਨਹੀਂ, ਸਾਡੀ ਸੁਣੇਗਾ ਕੌਣ? ਇਸ ਲਈ ਅਸੀਂ ਰਾਜ ਭਾਗ ਪੰਜਾਬ ਦਾ ਮੰਗਦੇ ਹਾਂ ਤੇ ਅਸੀਂ ਲੈਣਾ।
ਅੱਛਾ, ਜਿਸ ਤਰੀਕੇ ਦੇ ਨਾਲ ਤੁਸੀਂ ਬਾਨਵੇਂ ਦੀ ਇਲੈਕਸ਼ਨ ਦੀ ਗੱਲ ਕੀਤੀ ਤੇ ਅੱਜ ਆਪਾਂ ਪੱਚੀ ਦੇ ਵਿੱਚ ਖੜੇ ਹਾਂ, ਤੇ ਤੁਸੀਂ ਲੰਬੇ ਸਮੇਂ ਤੋਂ ਵੋਟ ਪੋਲਿਟਿਕਸ ਦੇ ਨਾਲ ਜੁੜੇ ਰਹੇ ਹੋ, ਤੇ ਉਦੋਂ ਦੀ ਰਾਜਨੀਤੀ ਤੇ ਹੁਣ ਦੀ ਰਾਜਨੀਤੀ ਦੇ ਵਿੱਚ ਕੀ ਫਰਕ ਸਮਝਦੇ ਹੋ ਕਿ ਕਿੰਨਾ ਕੁ ਫਰਕ ਆਇਆ, ਕਿਵੇਂ ਦੇ ਲੋਕ ਬਦਲੇ ਨੇ, ਕੀ ਸੋਚ ਦੇ ਵਿੱਚ ਬਦਲਾਅ ਆਇਆ ਲੋਕਾਂ ਦੇ ਵਿੱਚ?
ਨਹੀਂ, ਹੁਣ ਦੇਖੋ, ਉਦੋਂ ਦੀ ਰਾਜਨੀਤੀ ਤੇ ਹੁਣ ਦੀ ਰਾਜਨੀਤੀ, ਪਹਿਲੀ ਦੀ ਗੱਲ ਤਾਂ ਮੈਂ ਇਹ ਕਹਾਂਗਾ ਕਿ ਹੁਣ ਜਿਹੜੀ ਰਾਜਨੀਤੀ ਉਹ ਪਹਿਲਾਂ ਨਾਲੋਂ ਬੜੀ ਮਹਿੰਗੀ ਹੋ ਗਈ ਹੈ ਜੀ, ਕਿਉਂ ਹਰੇਕ ਚੀਜ਼ ਤੁਹਾਨੂੰ ਪਤਾ ਬੜੀ ਮਹਿੰਗਾਈ ਹੈ ਪੰਜਾਬ ਵਿੱਚ। ਆਮ ਜਿਹੜੀਆਂ ਪਾਰਟੀਆਂ ਨੇ, ਜਿਵੇਂ ਅਕਾਲੀ ਦਲ ਬਾਦਲ ਲਾ ਲਓ ਜਾਂ ਕਾਂਗਰਸ ਲਾ ਲਓ, ਉਹ ਦੂਜੀਆਂ ਪਾਰਟੀਆਂ ਨੂੰ ਇਸੇ ਕਰਕੇ ਨਹੀਂ ਉੱਠਣ ਦਿੰਦੇ ਕਿ ਉਹਨਾਂ ਕੋਲ ਪੈਸਾ ਬਹੁਤ ਜ਼ਿਆਦਾ ਹੈ, ਸਾਧਨ ਬੜੇ ਜ਼ਿਆਦੇ ਨੇ। ਇਸ ਲਈ ਉਹ ਕਹਿੰਦੇ ਨੇ ਵੀ ਸਾਡੇ ਮੁਕਾਬਲੇ ਕੋਈ ਆ ਨਹੀਂ ਸਕਦਾ। ਪਰ ਜਿਹੜਾ ਪੰਜਾਬ ਦਾ ਯੂਥ ਹੈ, ਉਹ ਸਮਝ ਗਿਆ, ਉਹ ਸਭ ਕੁਝ ਉਹ ਜਾਣਦਾ ਹੁਣ। ਇਸ ਲਈ ਉਹਨਾਂ ਨੇ ਇਹਨਾਂ ਨੂੰ ਦੋ ਹਜ਼ਾਰ ਸਤਾਈ 'ਚ ਬਿਲਕੁਲ ਨਕਾਰ ਦੇਣਾ ਤੇ ਭਾਈ ਅੰਮ੍ਰਿਤ ਸਿੰਘ ਦੀ ਪਾਰਟੀ ਹੈ ਜਿਹੜੀ ਅਕਾਲੀ ਦਲ ਵਾਰਸ ਪੰਜਾਬ ਹੈ, ਉਹ ਸਰਕਾਰ ਪੰਜਾਬ 'ਚ ਵਸ਼ ਬਣਾਏਗਾ।
ਅੱਛਾ, ਤੁਸੀਂ ਕਿਹਾ ਕਿ ਸਤਾਈ 'ਚ ਸਾਡੀ ਸਰਕਾਰ ਬਣਨ ਜਾ ਰਹੀ ਹੈ, ਅਕਾਲੀ ਦਲ ਬਾਦਲ ਕਹਿੰਦਾ ਸਾਡੀ ਬਣਨ ਜਾ ਰਹੀ ਹੈ, ਬੀਜੇਪੀ ਵਾਲੇ ਕਹਿੰਦੇ ਸਾਡੀ ਬਣਨ ਜਾ ਰਹੀ ਹੈ, ਕਾਂਗਰਸ ਵਾਲੀ ਕਹਿੰਦੇ ਸਾਡੀ ਤਾਂ ਵੱਟਤੀ ਪਈ ਹੈ, ਤੇ ਇੰਨੀਆਂ ਸਰਕਾਰਾਂ ਪੰਜਾਬ ਦੇ ਵਿੱਚ ਬਣਨ ਗਈਆਂ ਕਿਵੇਂ?
ਦੇਖੋ, ਮੈਂ ਤਾਂ ਆਪਦੇ ਤਜਰਬੇ ਨਾਲ ਤੁਹਾਨੂੰ ਦੱਸ ਸਕਦਾ ਜੋ ਮੇਰਾ ਲਾਈਫ ਦਾ ਤਜਰਬਾ ਹੈ। ਜਦੋਂ ਨੜਿੰਨਵੇਂ ਦੇ ਵਿੱਚ ਅਸੀਂ ਜੋਧਪੁਰ ਜੇਲ੍ਹ ਤੋਂ ਰਿਹਾ ਹੋ ਕੇ ਆਏ ਤੇ ਪੰਜਾਬ 'ਚ ਪਾਰਲੀਮੈਂਟ ਦੇ ਇਲੈਕਸ਼ਨ ਸੀ, ਤੇ ਇੱਥੇ ਅਸੀਂ ਬਾਰਾਂ ਕੈਂਡੀਡੇਟ ਪੰਜਾਬ 'ਚ ਖੜੇ ਕੀਤੇ ਸੀ, ਜਿਹਦੀ All India Sikh Student Federation ਉਹਨਾਂ ਦੀ ਸਪੋਰਟ ਕਰਦਾ ਸੀ। ਉਹ ਮਾਨ ਅਕਾਲੀ ਦਲ ਪਾਰਟੀ ਦੇ ਥੱਲੇ ਇਲੈਕਸ਼ਨ ਲੜ ਰਹੇ ਸੀ। ਉਸ ਟਾਈਮ ਸਾਨੂੰ ਇੱਥੋਂ ਪਟਿਆਲੇ ਤੋਂ, ਮੈਂ ਦੱਸ ਦਿਆਂ ਤੁਹਾਨੂੰ, ਬਲਵੰਤ ਸਿੰਘ ਰਾਮੂਵਾਲੀਆ ਅਕਾਲੀ ਦਲ ਵੱਲੋਂ ਸੀ, ਉਹਨਾਂ ਦਾ ਉਸ ਟਾਈਮ ਦਾ ਧਾਕੜ ਲੀਡਰ ਸੀ।
ਤੇ ਵਿਨੋਦ ਸ਼ਰਮਾ ਜਿਹੜਾ ਕਹਿੰਦਾ ਕਹਾਉਂਦਾ ਸੀ ਪੈਸੇ 'ਚ ਉਦਾਂ ਵੀ ਉਹ ਕਾਂਗਰਸ ਵੱਲੋਂ ਸੀ, ਤੇ ਸਾਨੂੰ ਉਹ ਸਮਝਦੇ ਸੀ ਵੀ ਇਹ ਤਾਂ ਗੱਲ ਹੀ ਕੋਈ ਨਹੀਂ, ਐਵੇਂ ਗਾਜਰ ਮੂਲੀ ਨੇ ਜਦੋਂ ਮਰਜ਼ੀ ਵੱਟ ਤੋਂ ਪੱਟ ਦਿਆਂਗੇ। ਇੱਥੇ ਰਾਮੂ ਵਾਲੀਆ ਜਾ ਕੇ ਲੋਕਾਂ ਨੂੰ ਸਟੇਜਾਂ ਤੇ ਕਹਿੰਦਾ ਸੀ ਕਿ ਇਹ ਕਿਲੋ ਨੇ ਤੇ ਅਸੀਂ ਕੁਆਂਟਲ। ਦੱਸੋ ਕਿਲੋ ਤੇ ਕੁਆਂਟਲ ਦਾ ਕੀ ਮੇਲ ਹੋ ਸਕਦਾ? ਲੋਕਾਂ ਨੂੰ ਇਹ ਕਹਿੰਦਾ ਸੀ, ਪਰ ਉਹਨੂੰ ਲਾਸਟ ਹਫਤੇ 'ਚ ਪਤਾ ਲੱਗ ਗਿਆ ਸੀ ਵੀ ਕੁਆਂਟਲ ਹੁਣ ਨਹੀਂ ਲੱਭਦਾ, ਇੱਥੇ ਕਿਲੋ ਹੀ ਰਹੇਗਾ ਪਟਿਆਲੇ 'ਚ। ਤੇ ਉਹਦੀ ਜ਼ਮਾਨਤ ਜ਼ਬਤ ਹੋ ਗਈ ਰਾਮੂ ਵਾਲੀ, ਅੱਜ ਵੀ ਉਹ ਜਿਉਂਦਾ ਜਾਗਦਾ। ਉਹਨੂੰ ਪੁੱਛਿਓ ਤੁਸੀਂ, ਮੇਰਾ ਨਾਮ ਹੀ ਸ਼ਾਇਦ ਜਾਣਦਾ ਹੋਊਗਾ। ਉਹਨੂੰ ਲੱਭਿਆ ਨਹੀਂ ਉਹ। ਇੱਥੇ ਮੈਂ ਮੋਦੀ ਕਾਲਜ ਗਿਆ, ਗਿਣਤੀ ਹੁੰਦੀ ਸੀ ਤੇ ਇਹ ਗਿਣਤੀ ਚੋਂ ਬਾਹਰ ਨਿਕਲਿਆ ਤੇ ਮੈਂ ਆਵਾਜ਼ਾਂ ਮਾਰੀਆਂ, ਮੈਂ ਰਾਮੂ ਵਾਲੀਆ ਸਾਹਿਬ ਮੇਰੀ ਮਾੜੀ ਜੀ ਗੱਲ ਸੁਣ ਕੇ ਜਾਇਓ, ਤੇ ਭੱਜ ਕੇ ਗੱਡੀ 'ਚ ਬਹਿ ਗਿਆ ਸੀ। ਇਸ ਲਈ ਵੇਖੋ ਦੋ ਹਜ਼ਾਰ ਸਤਾਈ 'ਚ ਇਹਨਾਂ ਲੋਕਾਂ ਦਾ ਆਹੀ ਹਾਲ ਹੋਣਾ। ਇਹ
ਅੱਛਾ, ਤੁਸੀਂ ਕਹਿ ਰਹੇ ਹੋ ਕਿ ਉੱਨੀ ਸੌ ਨੜਿੰਨਵੇਂ ਦੇ ਵਿੱਚ ਜੋ ਹੋਇਆ ਉਹ ਦੁਬਾਰਾ ਪੰਜਾਬ ਦੇ ਵਿੱਚ ਹਿਸਟਰੀ ਰਿਪੀਟ ਹੋਏਗੀ ਕਿ ਅੰਮ੍ਰਿਤਪਾਲ ਹੋਰੀ ਜਿੱਤਣਗੇ, ਜਿਸ ਤਰੀਕੇ ਦੇ ਨਾਲ ਸਿਮਰਜੀਤ ਸਿੰਘ ਮਾਨ ਹੋਰਾਂ ਨੂੰ ਉਦੋਂ ਸੀਟਾਂ ਆਈਆਂ, ਉਰੇ ਵੀ ਤੁਸੀਂ ਅਤਿੰਦਰਪਾਲ ਹੋਰੀ ਜਿੱਤੇ ਆ ਜਦੋਂ ਜ਼ਿਕਰ ਕੀਤਾ ਉਹਨਾਂ ਦੀ ਇਲੈਕਸ਼ਨ ਤੁਸੀਂ ਦੇਖੀ, ਤੇ ਹੁਣ ਤੁਸੀਂ ਖੁਦ ਚੋਣ ਮੈਦਾਨ ਦੇ ਵਿੱਚੋਂ, ਤੇ ਤੁਸੀਂ ਹੁਣ ਦਿਹਾਤੀ ਵੱਲ ਜਾਓਗੇ, ਸ਼ਹਿਰੀ ਵੱਲ ਜਾਓਗੇ ਜਾਂ ਪਟਿਆਲੇ ਦੀ ਕਿਸੇ ਹੋਰ ਸੀਟ ਤੇ ਅੱਖ ਹੈ ਤੁਹਾਡੀ?
ਨਹੀਂ, ਮੇਰੀ ਤਾਂ ਦੇਖੋ ਪਟਿਆਲੇ ਦੀ ਕਿਸੇ ਸੀਟ ਤੇ ਅੱਖ ਨਹੀਂ, ਮੈਂ ਤਾਂ ਸਿਰਫ ਪਾਰਟੀ ਦਾ ਇੱਕ ਨਿੱਕਾ ਜਿਹਾ ਵਰਕਰ ਆ। ਮੈਂ ਪਾਰਟੀ ਲਈ ਕੰਮ ਕਰ ਰਿਹਾ, ਦਿਨ ਰਾਤ ਮਿਹਨਤ ਕਰ ਰਿਹਾ। ਜੇ ਪਾਰਟੀ ਮੈਨੂੰ ਕਹੂਗੀ, ਹੁਕਮ ਕਰੂਗੀ ਤਾਂ ਇੱਥੋਂ ਲੜਨਾ ਤੇ ਲੜ ਲੂੰਗਾ, ਜੇ ਕਹੂਗੀ ਨਹੀਂ ਤੂੰ ਘਰੇ ਬਹਿ ਆਰਾਮ ਨਾਲ, ਹੋਰ ਬੰਦੇ ਹੈਗੇ ਨੇ, ਤੇ ਆਦਾ ਮੈਂ ਉਹਨਾਂ ਦੀ ਸਪੋਰਟ ਕਰੂੰਗਾ।
ਅੱਛਾ, ਹੁੰਗਾਰਾ ਕਿਵੇਂ ਮਿਲ ਰਿਹਾ? ਕਿਉਂਕਿ ਲਗਾਤਾਰ ਤੁਸੀਂ ਹੁਣ ਵਿਚਰ ਰਹੇ ਹੋ, ਮੈਂਬਰਸ਼ਿਪ ਦੇ ਲਈ ਘਰ ਘਰ ਜਾ ਰਹੇ ਹੋ ਜਾਂ ਇਲਾਕੇ ਦੇ ਵਿੱਚ ਵਿਚਰ ਰਹੇ ਹੋ, ਕਿਵੇਂ ਦਾ ਪੰਜਾਬੀਆਂ ਦਾ ਹੁੰਗਾਰਾ ਜਿਹੜਾ ਤੁਹਾਡੀ ਪਾਰਟੀ ਨੂੰ ਮਿਲ ਰਿਹਾ?
ਮੈਂ ਨਾ ਜੀ ਬਸ ਹੁਣ ਜ਼ਿਆਦਾ ਕੁਝ ਤਾਂ ਮੈਂ ਕੈਮਰੇ ਦੇ ਸਾਹਮਣੇ ਨਹੀਂ ਦੱਸਣਾ ਚਾਹੁੰਦਾ, ਪਰ ਜੋ ਅਸੀਂ ਹੁਣ ਪਿੰਡਾਂ 'ਚ ਵਿਚਰਦੇ ਹਾਂ, ਜਾਂਦੇ ਹਾਂ, ਮੀਟਿੰਗਾਂ ਵੀ ਨਿੱਕੀਆਂ ਨਿੱਕੀਆਂ, ਜ਼ਿਆਦੀਆਂ ਤੇ ਵੱਡੀਆਂ ਅਸੀਂ ਕਰਦੇ ਨਹੀਂ, ਛੋਟੀਆਂ ਛੋਟੀਆਂ ਮੀਟਿੰਗਾਂ ਕਰਦੇ ਹਾਂ, ਕਿ ਲੋਕ ਸਮੁੱਚੇ ਤੌਰ ਤੇ ਸਾਡੇ ਨਾਲ ਜੁੜੇ ਨੇ, ਅਕਾਲੀ ਦਲ ਵਾਰਸ ਪੰਜਾਬ ਦੇ ਨਾਲ ਖੜੇ ਨੇ। ਉਹਨਾਂ ਨੇ ਖੜਨਾ, ਉਹਨਾਂ ਨੇ ਉਹ ਸਿਰਫ ਮੌਕਾ ਕਹਿੰਦੇ ਵੀ ਆ ਲੈਣ ਦਿਓ, ਫਿਰ ਅਸੀਂ ਸਾਰਿਆਂ ਨੂੰ ਰਸਤੇ ਪਾ ਦਿਆਂਗੇ ਆਪੋ ਆਪਣੇ।
ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਇੱਥੇ ਆਉਣ ਤੇ।
ਇਹ ਸਨ ਸਾਡੇ ਨਾਲ ਜਸਵਿੰਦਰ ਸਿੰਘ ਡਰੌਲੀ ਜੀ, ਜਿਹੜੇ ਕਿ ਦਾਅਵਾ ਕਰ ਰਹੇ ਨੇ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਅੰਮ੍ਰਿਤਪਾਲ ਹੋਰੀ ਮੁੱਖ ਮੰਤਰੀ ਬਣ ਰਹੇ ਨੇ ਤੇ ਦੂਜੇ ਪਾਸੇ ਅਕਾਲੀ ਦਲ ਵਾਰਿਸ ਪੰਜਾਬ ਪਾਰਟੀ ਹੈ ਜਿਹੜੀ ਉਸ ਦੀ ਸਰਕਾਰ ਬਣਨ ਜਾ ਰਹੀ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਸੱਚਮੁੱਚ ਦੇ ਵਿੱਚ ਜਿਸ ਤਰੀਕੇ ਦੇ ਨਾਲ ਖਡੂਰ ਸਾਹਿਬ ਦੇ ਵਿੱਚ ਵੱਡਾ ਕਾਰਨਾਮਾ ਲੋਕ ਸਭਾ ਦੇ ਵਿੱਚ ਹੋਇਆ ਸੀ, ਉਸੇ ਤਰੀਕੇ ਦਾ ਵੱਡਾ ਕਾਰਨਾਮਾ ਪੰਜਾਬ ਦੇ ਵਿੱਚ ਵਿਧਾਨ ਸਭਾ ਚੋਣਾਂ ਦੇ ਵਿੱਚ ਹੋਵੇਗਾ? ਆਪਣੀ ਰਾਏ ਹੈ ਜਿਹੜੀ ਉਹ ਜ਼ਰੂਰ ਕਮੈਂਟ ਕਰਕੇ ਸਾਂਝੀ ਕਰਨਾ। ਧੰਨਵਾਦ।